ਯੋ ਯੋ devil_likhari। ਜਾਨ ਬਣਨਾ ਨਹੀਂ ਹੈਗਾ ਮੈਂ ਤਾਂ ਕਿਸੇ ਵੀ ਆ narr ਦਾ, ਛੱਕਿਆਂ ਦੇ ਵਾਂਗ ਐਵੇਂ ਫੁਕਰੀ ਨਹੀਂ ਮਾਰਦਾ। ਰੱਬ ਨਾਲ ਲੱਗਾ ਜਿਹੜਾ ਜਾਊ ਛਾਤੀ ਪਾੜਦਾ, ਜਿੱਤਦਾ ਹੀ ਆਇਆ ਮੈਂ ਤਾਂ ਛੇਤੀ ਨਹੀਂ ਹਾਰਦਾ। ਜਿਹੜੇ ਟੱਪਦੇ ਆ ਵਾਲਾ ਦੇਖੀ ਕਿੱਦਾਂ ਰਗਾ ਪਾੜਦਾ, ਅਬੀ ਰਾਣੀ ਪਿੰਡ ਵਾਲਾ ਗੱਲਾਂ ਨਾਲ ਨਹੀਂ ਸਾਰਦਾ। ਮੈਂ ਬੁੱਕਦਾ ਹੀ ਆਇਆ ਛੇਤੀ ਰੁਕਦਾ ਨਹੀਂ, ਮੈਂ ਫੁੱਦੂਆਂ ਲਿਖਾਰੀਆਂ ਤੇ ਥੁੱਕਦਾ ਵੀ ਨਹੀਂ। devil_likhari ਛੇਤੀ ਮੁੱਕਦਾ ਨਹੀਂ, ਜਿਹਨੂੰ ਇੱਕ ਵਾਰੀ ਦੇਖ ਕੇ ਤਾਂ ਮੁੜ ਉੱਠਦਾ ਨਹੀਂ। ਲਿਖਾਰੀਆਂ ਨਾਲ ਪੰਗੇ ਲੈਣਾ ਤੂੰ ਹੈਗਾ 1.5 ਫੁੱਟ ਦਾ, ਤੇਰੇ ਜਿਹੇ ਲਿਖਾਰੀ ਤਾਂ ਮੈਂ ਗੁੱਛੀ ਕਰ ਸੁੱਟ ਜਾਂ। ਨਵੇਂ ਜਿਹੇ ਲਿਖਾਰੀ ਬਿੱਲੋ ਬੜੇ ਹੈਗੇ ਉੱਠਦੇ, ਤੇਰੇ ਜਿਹੇ ਲਿਖਾਰੀ ਤਾਂ ਮੈਂ ਲੱਤੋਂ ਫੜ ਸੁੱਟ ਤੇ। ਬੜੇ ਇੱਥੇ ਕਰਦੇ ਆ ਫਿਰਦੇ ਫਲਾਈ, ਵੈਰੀਆਂ ਦੇ ਸੀਨਿਆਂ 'ਚ ਅੱਗ ਬਿੱਲੋ ਲਾਈ। ਕਲਮ ਨਾ ਮਾਰ ਦਵਾਂ ਇੰਨੀ ਕੁ ਚੜ੍ਹਾਈ, ਕਲਮ ਨਾ ਮਾਰ ਦਵਾਂ ਇੰਨੀ ਕੁ ਚੜ੍ਹਾਈ। ਨੀ ਮੈਂ ਸੁੱਟ ਦਵਾਂ ਥੱਲੇ ਜਿਹੜੇ ਕਰਦੇ ਫਲਾਈ, ਪਿੱਠ ਪਿੱਛੇ ਦੱਲਾ ਮੂੰਹ ਤੇ ਕਹਿੰਦੇ ਬਾਈ ਬਾਈ। ਮੁੱਕ ਗਈ ਸ਼ਰਾਬ ਗੱਡੀ ਠੇਕੇ ਨੂੰ ਘੁਮਾਈ, ਕਦੇ ਕੀਤਾ ਨੀ ਖਰਾਬ ਜਿਹਦੇ ਨਾਲ ਯਾਰੀ ਲਾਈ। ਜਿਹੜੀ ਟੱਪਦੀ ਲੰਗੋੜ ਮੈਂ ਹੀ ਆ ਮਚਾਈ, ਜੇ ਤੂੰ ਦੇਖਣਾ ਏ ਜ਼ੋਰ ਮੈਦਾਨ 'ਚ ਤੂੰ ਆਈ। ਹਿੱਪ ਹੋਪ rap ਚੱਲੂ ਜਰਾ ਸੁਣ ਕੇ ਤਾਂ ਆਈ, ਲਿਖ ਲਿਖ rap ਨੀ ਮੈਂ ਪਾਤੀ ਤਬਾਹੀ। ਗਿੱਦੜਾਂ ਦੇ ਝੁੰਡ 'ਚ ਨਾ ਸ਼ੇਰ ਨੂੰ ਮਿਲਾਈ, ਇੱਕ ਵਾਰੀ ਮਾਰੂ ਤੈਨੂੰ ਮੁੜ ਜੱਗ 'ਚ ਨਾ ਆਈ। ਝੋਟਿਆਂ ਦੇ ਨਾਲ ਨਾ ਤੂੰ ਸਿੰਗ ਨਾ ਫਸਾਈ, ਜਿਹੜੇ ਰੱਖੇ ਆ ਜੀ ਦੋ ਭਾਵੇਂ ਉਹ ਵੀ ਲੈ ਆਈ। ਨੀ ਮੈਂ ਭਰ ਕੇ ਮੈਂ ਪਿੱਤਲ ਤੇ ਕਰ ਦੂੰ ਸਫਾਇਆ, ਡੱਬ ਨਾਲ ਲਾਇਆ ਨੀ ਮੈਂ ਡੱਬ ਨਾਲ ਲਾਇਆ। ਭਰ ਕੇ ਮੈਂ ਪਿੱਤਲ ਤੇ ਕਰ ਦੂੰ ਸਫਾਇਆ, ਡੱਬ ਨਾਲ ਲਾਇਆ ਨੀ ਮੈਂ ਡੱਬ ਨਾਲ ਲਾਇਆ। ਯਾ ਯਾ।